ਸ਼ਹਿਰ ਦੇ ਸਭ ਤੋਂ ਵੱਡੇ ਸਰਕਾਰੀ ਸਿਵਲ ਹਸਪਤਾਲ ਅੰਦਰ ਕੂੜੇ ਦੇ ਢੇਰਾਂ ਨੇ ਨਗਰ ਨਿਗਮ ਦੀ ਕਾਰਗੁਜ਼ਾਰੀ ਨੂੰ ਲੈ ਕੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਜਿੱਥੇ ਸਾਫ਼ ਸੁਥਰਾ ਮਾਹੌਲ ਹੋਣਾ ਚਾਹੀਦਾ ਹੈ, ਉੱਥੇ ਹੀ ਗੰਦਗੀ ਨੇ ਡੇਰੇ ਲਾ ਲਏ ਹਨ। ਇਹ ਹਾਲਾਤ ਨਾ ਸਿਰਫ ਮਰੀਜ਼ਾਂ ਲਈ ਜ਼ਹਿਰੀਲੀ ਸਾਬਤ ਹੋ ਰਹੀ ਹੈ, ਸਗੋਂ ਸਿਹਤ ਸੰਸਥਾ ਦੀ ਛਵੀ ਨੂੰ ਵੀ ਖਤਰੇ ਵਿੱਚ ਪਾ ਰਹੀ ਹੈ। ਹਸਪਤਾਲ ਦੇ ਕਈ ਵਾਰਡਾਂ ਅਤੇ ਗਲਿਆਰੇ 'ਚ ਜ਼ਮੀਨ ਤੇ ਕੂੜਾ ਪਿਆ ਹੋਇਆ ਮਿਲਦਾ ਹੈ, ਜਿਸ ਨਾਲ ਨਾ ਸਿਰਫ ਬਦਬੂ ਫੈਲ ਰਹੀ ਹੈ, ਸਗੋਂ ਇਨਫੈਕਸ਼ਨ ਦਾ ਵੀ ਖਤਰਾ ਵੱਧ ਗਿਆ ਹੈ। ਨਗਰ ਨਿਗਮ ਦੇ ਅਧਿਕਾਰੀ ਕਾਗਜ਼ੀ ਬਿਆਨ ਦਿੰਦੇ ਰਹਿ ਜਾਂਦੇ ਹਨ, ਪਰ ਜ਼ਮੀਨੀ ਹਕੀਕਤ ਇਸ ਤੋਂ ਬਿਲਕੁਲ ਵੱਖਰੀ ਹੈ। ਹਸਪਤਾਲ ਪ੍ਰਬੰਧਨ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛਾ ਨਹੀਂ ਛੁਡਾ ਸਕਦਾ। ਅੰਮ੍ਰਿਤਸਰ ਵਾਸੀਆਂ ਦੀ ਮੰਗ ਹੈ ਕਿ ਤੁਰੰਤ ਕਾਰਵਾਈ ਕਰਕੇ ਹਸਪਤਾਲ ਅੰਦਰੋਂ ਅਤੇ ਬਾਹਰੋਂ ਸਫਾਈ ਸਥਾਪਿਤ ਕੀਤੀ ਜਾਵੇ।
ਅਸੀਂ ਕੂੜੇ ਦਾ ਢੇਰ ਇੱਕ ਲੱਗਾ ਜੀ, ਸਿਵਲ ਹਸਪਤਾਲ ਖੜ੍ਹੇ ਹਾਂ ਅਸੀਂ। ਹਾਂਜੀ, ਤੇ ਵੇਖ ਲਓ ਕੀ ਹਾਲਾਤ ਬਣੇ ਆ, ਹੈਂ, ਤੇ ਮਰੀਜ਼ਾਂ ਨੂੰ ਕੀ ਇਲਾਜ ਉਹਨਾਂ ਦਾ ਹੋਣਾ ਜੀ। ਨਹੀਂ, ਸਫਾਈ ਤੇ ਕੋਈ ਰੱਖਦਾ ਨਹੀਂ, ਸਾਰੇ ਲੀਡਰ ਤੇ ਵਿਚਾਰੇ ਪੈਸੇ ਦੇ ਮਰੀਜ਼ ਬਣੇ ਹੋਏ ਆ, ਤੇ ਸਫਾਈ ਕਿਹੜਾ ਰੱਖੂਗਾ? ਗਾਂਹ ਤੇ ਬੰਦੇ ਨਹੀਂ ਰੱਖਣ ਦੇ ਸਫਾਈ ਵਾਲੇ। ਤੇ ਜਦੋਂ ਭੁੱਖ ਹੀ ਉਦੋਂ ਸੁੱਖ ਹੀ, ਉਦੋਂ ਚਾਰ ਚੁਫੇਰੇ ਸਫਾਈਆਂ ਸੀ, ਹੁਣ ਚਾਰ ਚੁਫੇਰੇ ਕੂੜੇ ਦੇ ਢੇਰ ਲੱਗੇ ਹੋਏ ਨੇ। ਕੂੜੇ ਦੇ ਅਸਰ ਪੈਣਾ, ਗੰਦਗੀ ਨਾਲ ਬਿਮਾਰੀਆਂ ਜ਼ਿਆਦਾ ਲੱਗਣੀਆਂ ਵਾ, ਮੱਛਰ ਫੈਲਣਾ, ਮੱਖੀਆਂ ਫੈਲਣਾ, ਹਰ ਚੀਜ਼ ਬਿਮਾਰੀ ਤੇ ਵਧਣੀ ਵਧਣੀ। ਹਾਂ, ਹਸਪਤਾਲ ਦੀ ਸਫਾਈ ਹੋਵੇ ਚੰਗੀ ਤਾਂ ਬੰਦੇ ਚ ਨਵੇਂ ਭਰਤੀ ਕੀਤੇ ਜਾਣ ਤੇ ਉਹਨਾਂ ਨੂੰ ਤਨਖਾਹ ਬਣਦੀ ਹੈ ਤੇ ਉਹ ਨਵੇਂ ਤੇ ਭਰਤੀ ਕਰਦੇ ਨਹੀਂ। ਹਾਂਜੀ, ਬਿਲਕੁਲ ਜੀ, ਬਿਲਕੁਲ ਧਿਆਨ ਦੇਣਾ ਚਾਹੀਦਾ ਵਾ। ਹਾਂ, ਵੀ ਇਹ ਹਸਪਤਾਲ 'ਚ ਹੀ ਇਹ ਹਾਲ ਆ ਤੇ ਬਾਹਰ ਕੀ ਹਾਲ ਹੋਊਗਾ?
ਉਹ ਜਿਹੜਾ ਤੁਸੀਂ ਕੂੜੇ ਦਾ ਢੇਰ ਬਾਰੇ ਗੱਲ ਕਰ ਰਹੇ ਹੋ, ਉਹ ਮਿਊਨਸੀਪਲ ਕਾਰਪੋਰੇਸ਼ਨ ਵਾਲਾ ਕੂੜਾ ਹੈਗਾ। ਉਹ ਰੈਗੂਲਰ ਉੱਥੇ ਕਾਰਪੋਰੇਸ਼ਨ ਦੀ ਗੱਡੀ ਆਉਂਦੀ ਹੈ, ਉਹ ਅੱਜ ਕਿਸੇ ਵਜ੍ਹਾ ਕਰਕੇ ਲੇਟ ਹੋ ਗਈ ਹੈ। ਵੈਸੇ ਉੱਥੇ ਡੇਲੀ ਸਫਾਈ ਕੀਤੀ ਜਾਂਦੀ ਹੈ। ਔਰ ਜਿਹੜਾ ਬਾਇਓਮੈਡੀਕਲ ਵੇਸਟ ਹੈ, ਉਹਦੇ ਲਈ ਵੱਖਰਾ ਰੂਮ ਹੈ ਜਿਹੜਾ ਕਿ ਲੌਕ ਕੀਤਾ ਹੁੰਦਾ ਹੈ, ਉਹਦੇ ਅੰਦਰ ਹੀ ਰੱਖਿਆ ਜਾਂਦਾ ਹੈ। ਉਹ ਜਦੋਂ ਗੱਡੀ ਆਉਂਦੀ ਹੈ ਬਾਇਓਮੈਡੀਕਲ ਦੀ, ਉਹਦੇ ਵਿੱਚ ਉਹ ਚੁਕਵਾਇਆ ਜਾਂਦਾ ਹੈ ਔਰ ਦੂਸਰਾ ਜਿਹੜਾ ਕੂੜਾ ਹੈਗਾ, ਉਹ ਵੇਸਟ ਕਾਰਪੋਰੇਸ਼ਨ ਦੀ ਗੱਡੀ ਰਾਹੀਂ ਚੁਕਾਇਆ ਜਾਂਦਾ ਹੈ। ਠੀਕ ਹੈ, ਉਹਦੇ ਬਾਰੇ ਅਸੀਂ ਕਾਰਪੋਰੇਸ਼ਨ ਨੂੰ ਰਿਕੁਐਸਟ ਕਰਾਂਗੇ ਕਿ ਉਹ ਕੋਈ ਉੱਥੇ ਡਸਟਬਿਨ ਵੱਡੇ ਵਾਲਾ ਰੱਖ ਦੇਣ ਜਿਹਦੇ ਵਿੱਚ ਕਿ ਕੂੜਾ ਪਾਇਆ ਜਾਏਗਾ, ਔਰ ਸਭ ਨੂੰ ਹਦਾਇਤ ਕਰਾਂਗੇ ਕਿ ਉਹਦੇ ਵਿੱਚ ਹੀ ਸੁੱਟਿਆ ਜਾਏ, ਬਾਹਰ ਨਾ ਸੁੱਟਿਆ ਜਾਏ।
ਕਿਹਾ ਜਾਂਦਾ ਹੈ ਕਿ ਇਨਸਾਨ ਨੇ ਜੇ ਆਪਣੇ ਆਪ ਨੂੰ ਸਵੱਛ, ਤੰਦਰੁਸਤ ਅਤੇ ਸਿਹਤਮੰਦ ਰੱਖਣਾ ਹੈ ਤਾਂ ਉਹ ਪਹਿਲਾਂ ਆਪਣਾ ਖਾਣ ਪੀਣ ਸਾਫ਼ ਸੁਥਰਾ ਰੱਖੇ ਔਰ ਆਪਣਾ ਆਲਾ ਦੁਆਲਾ ਵੀ ਸਾਫ਼ ਸੁਥਰਾ ਰੱਖੇ। ਲੇਕਿਨ ਅੱਜ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਵਿਖੇ ਸਾਡੀ ਟੀਮ ਪਹੁੰਚੀ ਹੈ, ਜਿੱਥੋਂ ਦੇ ਹਾਲਾਤ ਅਸੀਂ ਦਿਖਾ ਰਹੇ ਹਾਂ, ਕਿਉਂਕਿ ਇੱਥੇ ਦੇ ਜ਼ਿਆਦਾਤਰ ਲੋਕ ਆਪਣਾ ਇਲਾਜ ਕਰਵਾਉਣ ਆਉਂਦੇ ਹਨ ਸਿਹਤਮੰਦ ਰਹਿਣ ਲਈ ਔਰ ਆਪਣੇ ਆਪ ਨੂੰ ਠੀਕ ਰੱਖਣ ਲਈ। ਲੇਕਿਨ ਤੁਸੀਂ ਦੇਖ ਸਕਦੇ ਹੋ ਸਿਵਲ ਹਸਪੀਟਲ ਦੇ ਬਿਲਡਿੰਗ ਦੇ ਅੰਦਰ ਹੀ ਇੱਕ ਸਾਈਡ ਤੇ ਹੈ ਕੂੜੇ ਦਾ ਢੇਰ ਕੀ ਦਰਸਾ ਰਿਹਾ ਹੈ। ਇਹ ਤਾਂ ਇੱਕ ਗੰਦਗੀ ਦਾ ਜੋ ਲੱਗਾ ਢੇਰ ਬਿਮਾਰੀਆਂ ਦਾ ਘਰ ਬਣ ਰਿਹਾ ਹੈ। ਸੋ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕ ਆਪਣੇ ਇਲਾਜ ਲਈ ਇੱਥੇ ਆਉਂਦੇ ਹਨ, ਨਾ ਕਿ ਬਿਮਾਰ ਹੋਣ ਲਈ। ਲੇਕਿਨ ਆਹ ਜਿਹੜਾ ਖੁੱਲ੍ਹਾ ਢੇਰ ਲੱਗਾ ਹੈ ਕੂੜੇ ਦਾ, ਇਹ ਤਾਂ ਬਿਮਾਰੀਆਂ ਨੂੰ ਨਿਯੋਤਾ ਦੇ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਮੈਡੀਕਲ ਵੇਸਟ, ਬਾਇਓ ਵੇਸਟ ਔਰ ਜਿਹੜਾ ਖਾਣ ਪੀਣ ਦੀ ਵੇਸਟੇਜ ਵੀ ਇੱਥੇ ਸੁੱਟੀ ਗਈ ਹੈ, ਜਿਸ ਕਾਰਨ ਮੱਖੀਆਂ ਮੱਛਰ ਪੈਦਾ ਹੋ ਰਹੇ ਹਨ। ਔਰ ਬਰਸਾਤੀ ਮੌਸਮ ਦੇ ਚੱਲਦਿਆਂ ਜਦੋਂ ਬਾਰਿਸ਼ ਹੋਵੇਗੀ ਤਾਂ ਕੂੜਾ ਗਿੱਲਾ ਹੋਣ ਤੋਂ ਬਾਅਦ ਇੱਥੇ ਬਹੁਤ ਹੀ ਭੈੜੀ ਬਦਬੂ ਪੈਦਾ ਹੋਵੇਗੀ, ਜੋ ਇੱਕ ਕੀ ਬਿਮਾਰੀਆਂ ਦਾ ਘਰ ਵੀ ਬਣ ਸਕਦੀ ਹੈ। ਇਸ ਲਈ ਇੱਥੇ ਆਉਣ ਵਾਲੇ ਲੋਕਾਂ ਨੇ ਸਿਵਲ ਹਸਪੀਟਲ ਦੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਜਾਂ ਤਾਂ ਇਹ ਕੂੜਾ ਚੁਕਾਇਆ ਜਾਵੇ ਜਾਂ ਫਿਰ ਇਸ ਨੂੰ ਡਸਟਬਿਨ ਦੇ ਥਰੂ ਕਿਸੇ ਹੋਰ ਤਰੀਕੇ ਨਾਲ ਢੱਕ ਕੇ ਰੱਖਿਆ ਜਾਵੇ, ਤਾਂ ਜੋ ਇੱਥੇ ਮੱਖੀ ਮੱਛਰ ਨਾ ਪੈਦਾ ਹੋਵੇ ਔਰ ਨਾ ਕੋਈ ਬਦਬੂ ਆਵੇ, ਕਿ ਜਿਹਦਾ ਕੋਈ ਮਾੜਾ ਅਸਰ ਕਿਸੇ ਸਿਹਤ ਤੇ ਨਾ ਪਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।